ਫੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕਉ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਅਰਜੁਨ ਹਰਿ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਸੁਭਾਏ ਮਾਨ ਸ਼ਬਦ ਗੁਰੂ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਅਪਾਰ ਮਿਹਰਾਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਬਖਸ਼ਿਸ਼ ਕੀਤੀ ਹੈ, ਜਿੱਥੇ ਬੈਠ ਕੇ ਹਰ ਰੋਜ਼ ਦੀ ਤਰ੍ਹਾਂ ਸੋ ਦਰ ਰਹਿਰਾਸ ਸਾਹਿਬ ਬਾਣੀ ਦੇ ਜਾਪ।
ਅਤੇ ਰੱਬੀ ਬਾਣੀ ਦੇ ਕੀਰਤਨ ਆਪਾਂ ਸਰਵਣ ਕੀਤੇ ਨੇ। ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ, ਜਿੱਥੇ ਤਨ ਕਰਕੇ ਸਤਿਗੁਰੂ ਦੀ ਹਜ਼ੂਰੀ ਅੰਦਰ ਬੈਠੇ ਹਾਂ, ਆਓ ਮਨ ਦੀਆਂ ਹਾਜ਼ਰੀਆਂ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਬਾਣੀ ਦੀ ਵਿਚਾਰ ਕਰਦਿਆਂ ਸਤਿਗੁਰੂ ਜੀ ਦੀ ਬਾਣੀ ਦੇ ਆਖਰੀ ਰਾਗ ਜੈਜਾਵੰਤੀ ਤੱਕ ਆਪਾਂ ਪਹੁੰਚੇ ਹਾਂ। ਇਹ ਐਸਾ ਰਾਗ ਹੈ ਜਿਸ ਰਾਗ ਦੇ ਵਿੱਚ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਹੀ ਦਰਜ ਹੈ। ਇਹ ਉਹ ਰਾਗ ਹੈ ਜਿਸ ਰਾਗ ਦੀ ਰਚਨਾ ਕਰਕੇ ਸਤਿਗੁਰੂ ਜੀ ਨੇ ਸਿਧਾਂਤਕ ਤੌਰ ਤੇ ਔਰੰਗਜ਼ੇਬ ਦੇ ਜ਼ੁਲਮਾਂ ਦੇ ਅੱਗੇ ਆਪਣੀ ਵੰਗਾਰ ਰੂਪੀ ਹੁੰਕਾਰ ਭਰੀ, ਕਿਉਂਕਿ ਜਿੱਥੇ ਤਿਲਕ ਤੇ ਜੰਝੂ ਦੇ ਉੱਤੇ ਜ਼ੁਲਮ ਕੀਤੇ ਔਰੰਗਜ਼ੇਬ ਨੇ, ਜਿੱਥੇ ਕਈ ਪ੍ਰਕਾਰ ਦੀਆਂ ਪਾਬੰਦੀਆਂ ਲਾਈਆਂ, ਉੱਥੇ ਇੱਕ ਪਾਬੰਦੀ ਇਹ ਵੀ ਸੀ ਵੀ ਕੋਈ ਰਾਗ ਨਹੀਂ ਗਾ ਸਕਦਾ, ਕੋਈ ਹਿੰਦੀ ਭਾਸ਼ਾ ਨਹੀਂ ਪੜ੍ਹ ਸਕੇਗਾ। ਜਿੱਥੇ ਪਾਤਸ਼ਾਹ ਦੀ ਸਾਰੀ ਬਾਣੀ ਹਿੰਦੀ ਭਾਸ਼ਾ ਦੇ ਵਿੱਚ ਉਚਾਰਨ ਕੀਤੀ, ਉੱਥੇ ਹੀ ਜਿੱਥੇ ਪਹਿਲਾਂ 30 ਰਾਗਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਘਰ ਦੀ ਬਾਣੀ ਦਰਜ ਸੀ, ਸਤਿਗੁਰੂ ਜੀ ਨੇ 31ਵਾਂ ਰਾਗ ਜੈਜਾਵੰਤੀ ਉਚਾਰਨ ਕੀਤਾ। ਇਸ ਰਾਗ ਦੇ ਅੰਦਰ ਹਜ਼ੂਰ ਨੇ ਸ਼ਬਦ ਉਚਾਰਨ ਕੀਤੇ ਤੇ ਔਰੰਗਜ਼ੇਬ ਨੂੰ ਇਹ ਵੰਗਾਰ ਕੇ ਆਖਿਆ ਵੀ ਜਿਸ ਰਾਗ ਨੂੰ ਤੂੰ ਹਰਾਮ ਦੱਸਦਾ, ਜਿਸ ਰਾਗ ਤੇ ਤੂੰ ਪਾਬੰਦੀ ਲਾਉਣ ਦੀ ਗੱਲ ਕਰਦਾ, ਅਸੀਂ ਰਾਗ ਉਚਾਰਨ ਵੀ ਕੀਤਾ, ਇਸ ਰਾਗ ਵਿੱਚ ਬਾਣੀ ਵੀ ਆਖੀ ਹੈ ਤੇ ਸਿੱਖ ਇਸ ਰਾਗ ਵਿੱਚ ਬਾਣੀ ਨੂੰ ਗਾਇਆ ਵੀ ਕਰਨਗੇ। 31 ਨੰਬਰ ਇਹ ਰਾਗ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਦਰ। ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਹੈ। ਇਸੇ ਤਰ੍ਹਾਂ ਇਸ ਰਾਗ ਦੇ ਜਿੰਨੇ ਵੀ ਸ਼ਬਦ ਨੇ, ਉਹਨਾਂ ਦੇ ਵਿਸ਼ਰਾਮ ਬੜੇ ਕਮਾਲ ਦੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਨੇ, ਕਿਉਂਕਿ ਪਹਿਲੇ ਠਹਿਰਾਅ ਦਾ ਵਿਸ਼ਰਾਮ ਦਾ ਜਿਹੜਾ ਉਚਾਰਨ ਹੈ ਉਹ ਦੂਜੇ ਠਹਿਰਾਅ ਦੇ ਨਾਲ ਆਪਸ ਵਿੱਚ ਮਿਲਦਾ ਹੈ। ਇਸੇ ਲੜੀ ਤਹਿਤ ਕੱਲ੍ਹ ਦੇ ਦੀਵਾਨ ਵਿੱਚ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, RAM ਸਿਮਰ RAM ਸਿਮਰ ਇਹ ਹੈ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਇਸੇ ਤਰ੍ਹਾਂ ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ, ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ ਬਿਨਸ ਜੈ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਇੱਕ ਝੋਲ ਦੇ ਰੂਪ ਦੇ ਵਿੱਚ ਜੇ ਆਪਾਂ ਇਹਨਾਂ ਸ਼ਬਦਾਂ ਦਾ ਪਾਠ ਕਰੀਏ ਤੇ ਵਿਸ਼ਰਾਮ ਆਪਣੇ ਆਪ ਹੀ ਸਪਸ਼ਟ ਹੁੰਦੇ ਨੇ। ਜਿਵੇਂ ਜਦੋਂ ਆਪਾਂ ਭੱਟ ਸਾਹਿਬਾਨਾਂ ਦੀ ਬਾਣੀ ਪੜਾਂਗੇ, ਉੱਥੇ ਵੀ ਜ਼ਿਕਰ ਮਿਲੇਗਾ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ, ਏਕ ਜੀ ਕਿਆ ਬਖਾਨੈ। ਠੀਕ ਉਹੀ ਵਿਸ਼ਰਾਮ ਤੇ ਉਹੀ ਝੋਲ ਪਾਤਸ਼ਾਹ ਨੇ ਇਸ ਬਾਣੀ ਦੇ ਸ਼ਬਦਾਂ ਦੇ ਵਿੱਚ ਬਖਸ਼ਿਸ਼ ਕੀਤੀ। ਦੂਸਰਾ ਸ਼ਬਦ ਹੈ ਇਹ ਜੈਜਾਵੰਤੀ ਰਾਗ ਦਾ। ਸਤਿਗੁਰੂ ਕਿਰਪਾ ਕਰ ਰਹੇ ਨੇ, RAM ਭਜ RAM ਭਜ ਜਨਮ ਸਿਰਾਤ ਹੈ। RAM ਦਾ ਭਾਵ ਹੈ ਰਮਿਆ ਹੋਇਆ ਪਰਮਾਤਮਾ, ਜਿਹੜਾ ਹਰ ਥਾਂ ਤੇ ਹਰ ਜਗ੍ਹਾ ਤੇ ਮੌਜੂਦ ਹੈ। ਸ਼ਬਦ ਹੈ ਭਜ, ਪਰ ਇਹਨੂੰ ਭਜ ਸ਼ਬਦ ਨਹੀਂ ਪੜ੍ਹਨਾ, ਕਿਉਂਕਿ ਜੇ ਭਜ ਪੜਾਂਗੇ ਅਧਕ ਲਾ ਕੇ ਉਚਾਰਨ ਹੋਵੇਗਾ। ਭਜ ਸ਼ਬਦ ਭੱਜਣ ਦੇ ਵਾਸਤੇ ਆਉਂਦਾ, ਪਰ ਇੱਥੇ ਭਜ ਸ਼ਬਦ ਆਇਆ ਅਧਕ ਤੋਂ ਬਿਨਾਂ। ਇੱਥੇ ਭਜ ਸ਼ਬਦ ਦਾ ਭਾਵ ਭਜਨ ਦੇ ਨਾਲ ਜੁੜਦਾ। ਆਪਾਂ ਪੜ੍ਹਦੇ ਹਾਂ, ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੈ ਆਵੈ ਕਾਮ। ਉਹੀ ਭਜ ਸ਼ਬਦ ਇੱਥੇ ਹੈ, RAM ਭਜ RAM ਭਜ ਜਨਮ ਸਿਰਾਤ ਹੈ। ਸਿਰਾਤ ਦਾ ਭਾਵ ਹੁੰਦਾ ਬੀਤਦਾ ਜਾਣ ਵਾਲਾ। ਸਿਰਾਤ ਦਾ ਭਾਵ ਹੈ ਜਿਹੜਾ ਲੰਘਦਾ ਜਾਂਦਾ, ਮੁੱਕਦਾ ਜਾਂਦਾ, ਬੀਤਦਾ ਜਾਂਦਾ। ਪਾਤਸ਼ਾਹ ਕਿਰਪਾ ਕਰ ਰਹੇ ਨੇ ਵੀ ਰੱਬ ਦਾ ਭਜਨ ਕਰਿਆ ਕਰ, ਉਹਨੂੰ ਜਪਿਆ ਕਰ, ਉਹਨੂੰ ਯਾਦ ਕਰਿਆ ਕਰ, ਕਿਉਂਕਿ ਤੇਰਾ ਮਨੁੱਖਾ ਜਨਮ ਲੰਘਦਾ ਹੀ ਜਾਂਦਾ। ਵਿਦਿਆਰਥੀ ਨੂੰ ਪਤਾ ਹੋਵੇ ਵੀ ਪੇਪਰ ਦਾ ਸਮਾਂ ਇੰਨੇ ਘੰਟੇ ਹੈ, ਇੱਕ ਨਿਸ਼ਚਿਤ ਸਮਾਂ ਮਿਲਿਆ ਹੋਇਆ ਤੇ ਮੈਂ ਅੱਧਾ ਤੇ ਗਵਾ ਦਿੱਤਾ, ਫਿਰ ਉਹਨੂੰ ਅਧਿਆਪਕ ਵੀ ਇਹ ਗੱਲ ਆਖਦਾ ਵੀ ਸਮਾਂ ਬੀਤਣ ਵਾਲਾ, ਬੈਲ ਵੱਜ ਜਾਵੇਗੀ, ਸਮਾਂ ਮੁੱਕ ਜਾਵੇਗਾ, ਅਜੇ ਸਮਾਂ ਹੈ, ਅਜੇ ਆਪਣੇ ਪੇਪਰ ਵੱਲ ਧਿਆਨ ਦੇ ਜੇ ਤੂੰ ਪਾਸ ਹੋਣਾ। ਹੁਣ ਇਸੇ ਤਰ੍ਹਾਂ ਪਾਤਸ਼ਾਹ ਨੇ ਇੱਥੇ ਕਿਰਪਾ ਕੀਤੀ ਵੀ ਜੇ ਜੀਵਨ ਦੇ ਪਰਚੇ ਦੇ ਵਿੱਚੋਂ ਸੱਚਮੁੱਚ ਸਫਲ ਹੋਣਾ ਤੇ ਫਿਰ ਉਹਦਾ ਭਜਨ ਕਰਿਆ ਕਰ, ਪਰ ਨਾਲ ਇਹ ਗੱਲ ਯਾਦ ਰੱਖ ਵੀ ਸਮਾਂ ਤੇਰੇ ਕੋਲ ਸੀਮਤ ਹੈ।
ਦੂਜੀ ਗੱਲ ਇਹ ਵੀ ਪੇਪਰ ਦੇ ਵਿੱਚ ਤੇ ਪਤਾ ਹੈ ਵੀ 1 ਘੰਟਾ, 2 ਘੰਟੇ ਨੇ, 40 ਮਿੰਟ ਨੇ, 50 ਮਿੰਟ ਨੇ। ਸਭ ਤੋਂ ਵੱਡੀ ਰਿਸਕ ਵਾਲੀ ਗੱਲ ਇਹ ਹੈ ਵੀ ਇੱਥੇ ਗਿਣਤੀ ਮੁਕਰਰ ਨਹੀਂ ਵੀ ਕਿਹਦੇ ਕੋਲ ਕਿੰਨੇ ਸਾਲ ਨੇ। ਕਿਸੇ ਨੂੰ ਪਤਾ ਨਹੀਂ ਵੀ ਕੋਈ ਕਿੰਨੇ ਦਹਾਕੇ ਜੀ ਕੇ ਜਾਣਾ। ਇੱਥੋਂ ਤੱਕ ਪਾਤਸ਼ਾਹ ਕਹਿਣ ਲੱਗੇ, ਤੂੰ ਸਦੀਆਂ, ਦਹਾਕਿਆਂ, ਸਾਲਾਂ, ਮਹੀਨਿਆਂ ਦੀ ਗੱਲ ਕਰਦਾ, ਇੱਥੇ ਅਗਲੇ ਸਾਹ ਦਾ ਵੀ ਭਰੋਸਾ ਨਹੀਂ, ਕਿਉਂਕਿ ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ RAM। ਇਸ ਕਰਕੇ ਗੁਰੂ ਰਾਮਦਾਸ ਨੇ ਕਿਹਾ, ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ ਮੇਰੀ ਜਿੰਦੜੀ। ਉਹੀ ਪਾਤਸ਼ਾਹ ਇੱਥੇ ਬਚਨ ਆਖ ਰਹੇ ਨੇ ਵੀ ਉਹਦਾ ਭਜਨ ਕਰਦਿਆਂ, ਉਹਨੂੰ ਯਾਦ ਕਰਦਿਆਂ, ਉਹਦੀ ਬੰਦਗੀ ਕਰਦਿਆਂ ਕਦੇ ਵੀ ਦੇਰ ਨਾ ਕਰ, ਕਿਉਂਕਿ ਸਹਿਸਕ੍ਰਿਤੀ ਬਾਣੀ ਨੇ ਆਖਿਆ ਵੀ ਜੇ ਤੇ ਮਨ ਦੇ ਵਿੱਚ ਫੁਰਨਾ ਆਉਂਦਾ ਪਾਪ ਕਰਨ ਦਾ, ਤੇ ਫਿਰ ਰੁਕ ਜਾ, ਜਿੰਨਾ ਲੇਟ ਕਰ ਸਕਦਾ ਕਰ, ਕਿਉਂਕਿ ਜਿੰਨਾ ਸਮਾਂ ਮਨੁੱਖ ਕਿਸੇ ਕੰਮ ਨੂੰ ਲਮਕਾਉਂਦਾ ਜਾਂਦਾ, ਉਹ ਕਈ ਵਾਰ ਧਿਆਨ ਉਸ ਪਾਸਿਓਂ ਨਿਕਲ ਜਾਂਦਾ। ਪਾਤਸ਼ਾਹ ਕਹਿਣ ਲੱਗੇ, ਪਾਪ ਕਰਨ ਤੋਂ ਪਹਿਲਾਂ ਜਿੰਨੀ ਦੇਰੀ ਕਰ ਸਕਦਾ ਕਰ, ਜਿੰਨੇ ਬਹਾਨੇ ਲਾ ਸਕਦਾ ਲਾ। ਕਾਰਨ ਇਹ ਹੈ ਵੀ ਜਦੋਂ ਦੇਰ ਹੋਵੇਗੀ, ਹੋ ਸਕਦਾ ਤੇਰਾ ਮਨ ਬਦਲ ਜਾਵੇ ਤੇ ਤੂੰ ਪਾਪ ਕਰਨ ਤੋਂ ਬਚ ਜਾਵੇਂ, ਪਰ ਜੇ ਧਰਮ ਦਾ ਕਰਮ ਕਰਨ ਦਾ ਖਿਆਲ ਮਨ ਵਿੱਚ ਆਇਆ ਨਾ, ਫਿਰ ਦੇਰ ਨਾ ਕਰੀ, ਕਿਉਂਕਿ ਹੋ ਸਕਦਾ ਮਨ ਬਦਲ ਜਾਵੇ ਤੇ ਧਰਮ ਦਾ ਕਰਮ ਹੋਵੇ ਹੀ ਨਾ। ਹੁਣ ਦੋ ਚੀਜ਼ਾਂ ਨੇ ਵੀ ਪਾਪ ਕਰਨ ਦਾ ਖਿਆਲ ਹੈ ਤੇ ਦੇਰ ਕਰ, ਪਰ ਜੇ ਧਰਮ ਦਾ ਕਰਮ ਕਰਨ ਦਾ ਖਿਆਲ ਹੈ ਤੇ ਛੇਤੀ ਕਰ, ਦੇਰੀ ਨਾ ਕਰ। ਉਧਰ ਦੇਰ ਹੋਵੇਗੀ ਤੇ ਲਾਭ ਹੀ ਲਾਭ ਹੈ, ਇੱਧਰ ਦੇਰ ਹੋ ਗਈ, ਪਾਤਸ਼ਾਹ ਕਹਿਣ ਲੱਗੇ ਜਨਮ ਸ਼ਰਾਤ ਹੈ। ਇਸੇ ਤਰ੍ਹਾਂ ਰਾਮ ਭਜ, ਰਾਮ ਭਜ, ਉਹਦਾ ਭਜਨ ਕਰ, ਉਹਦੀ ਸਿਫਤੋ ਸਲਾਹ ਕਰ, ਉਹਦੀ ਯਾਦ ਵਿੱਚ ਜੁੜ ਕੇ ਬੈਠ, ਕਿਉਂਕਿ ਸਮਾਂ ਬੀਤਦਾ ਜਾਂਦਾ ਹੈ। ਇਸੇ ਕਰਕੇ ਜਦੋਂ ਅੱਜ ਆਪਾਂ ਅੰਮ੍ਰਿਤ ਵੇਲੇ ਪਾਵਨ ਹੁਕਮ ਜਿਹੜਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਉੱਥੇ ਵੀ ਸਮਝਾਇਆ, ਕਹਿਣ ਲੱਗੇ ਜਿਹੜੇ ਕਰਮ ਕਰਨ ਦਾ ਕੋਈ ਬਹੁਤਾ ਲਾਭ ਨਹੀਂ, ਜਿਹੜੇ ਕਰਮਾਂ ਨੂੰ ਆਪਾਂ ਫੋਕਟ ਕਹਿ ਸਕਦੇ ਹਾਂ, ਵਾਧੂ ਕਹਿ ਸਕਦੇ ਹਾਂ, ਤਤਹੀਣੇ ਕਹਿ ਸਕਦੇ ਹਾਂ, ਉਹਨਾਂ ਕਰਮਾਂ ਦੇ ਵਿੱਚ ਮਨੁੱਖ ਦਾ ਖਿਆਲ ਬਹੁਤ ਹੈ, ਪਰ ਜਿਹੜੇ ਕਰਮ ਕਰਨ ਵਾਸਤੇ ਆਇਆ ਉਹਨਾਂ ਕਰਮਾਂ ਵੱਲ ਇਹ ਧਿਆਨ ਦਿੰਦਾ ਵੀ ਨਹੀਂ। ਕਰਨ ਕੀ ਆਇਆ, ਕੱਲ ਪੜ੍ਹਿਆ RAM ਸਿਮਰ RAM ਸਿਮਰ ਇਹ ਹੈ ਤੇਰਾ ਕਾਜ ਹੈ, ਪਰ ਕਰਦਾ ਕੀ ਹੈ ਵੀ ਤੀਰਥਾਂ ਤੇ ਵੀ ਨਹਾ ਲਵਾਂ, ਕਰਮ ਕਾਂਡ ਵੀ ਕਰ ਲਵਾਂ, ਵਰਤ ਵੀ ਰੱਖ ਲਵਾਂ। ਤੇ ਪਾਤਸ਼ਾਹ ਨੇ ਅੱਜ ਪਾਵਨ ਹੁਕਮ ਵਿੱਚ ਇਹੀ ਗੱਲ ਆਖੀ ਹੈ, ਕਾਇਆ ਕੂੜ ਵਿਗਾੜ ਕਾਹੇ ਨਾਈਐ ਨਾਤਾ ਸੋ ਪਰਵਾਣ ਸੱਚ ਕਮਾਈਐ। ਵੀ ਜੇ ਅੰਦਰ ਸੱਚ ਨਹੀਂ, ਅੰਦਰ ਧਰਮ ਨਹੀਂ, ਤੇ ਬਾਹਰੀ ਰੂਪ ਵਿੱਚ ਤੂੰ 68 ਛੱਡ ਕਿੰਨੇ ਵੀ ਤੀਰਥਾਂ ਦਾ ਇਸ਼ਨਾਨ ਕਰੇ, ਉਹ ਕਦੇ ਵੀ ਧਰਮ ਦੀ ਦੁਨੀਆ ਵਿੱਚ ਪ੍ਰਵਾਨ ਨਹੀਂ ਹੋਵੇਗਾ। ਹਾਂ, ਲੋਕਾਂ ਦੇ ਸਾਹਮਣੇ ਤੈਨੂੰ ਕਬੂਲਤਾ ਜ਼ਰੂਰ ਮਿਲ ਸਕਦੀ ਹੈ। ਲੋਕ ਇਹ ਗੱਲ ਕਹਿ ਸਕਦੇ ਨੇ, ਭਾਈ ਇਹ ਤੀਰਥਾਂ ਦਾ ਯਾਤਰੀ ਹੈ, ਇਹਨੇ ਬੜੇ ਤੀਰਥਾਂ ਦਾ ਇਸ਼ਨਾਨ ਕੀਤਾ, ਪਰ ਜੇ ਗੁਰੂ ਕੀ ਬਾਣੀ ਨੂੰ ਪੁੱਛੀਏ ਵੀ ਕੋਈ ਲਾਭ ਵੀ ਹੋਇਆ, ਤੇ ਤੀਰਥ ਨਾਵਾਂ ਜੇ ਤਿਸ ਭਾਵਾਂ, ਵੀ ਜੇ ਤੇ ਉਹਨੂੰ ਭਾ ਜਾਵਾਂ, ਜੇ ਚੰਗਾ ਲੱਗ ਜਾਵਾਂ, ਤੇ ਫੇਰ ਤੇ ਮੈਂ ਉਹ ਕਰਮ ਕਰਾਂ। ਤੇ ਆਪਾਂ ਪੁੱਛੀਏ ਪਾਤਸ਼ਾਹ ਚੰਗਾ ਲੱਗਦਾ? ਤੇ ਸਤਿਗੁਰੂ ਨੇ ਜਵਾਬ ਦਿੱਤਾ, ਜਲ ਕੇ ਮੱਜਨ ਜੇ ਗਤ ਹੋਵੈ ਨਿਤ ਨਿਤ ਮੇਂਢੁਕ ਨਾਵੈ। ਵੀ ਜੇ ਪਾਣੀ ਦੇ ਨਾਲ ਇਸ਼ਨਾਨ ਕੀਤਿਆਂ ਗਤੀ ਹੁੰਦੀ ਹੋਵੇ, ਮੁਕਤੀ ਹੁੰਦੀ ਹੋਵੇ, ਪ੍ਰਵਾਨਤਾ ਕਬੂਲਤਾ ਮਿਲਦੀ ਹੋਵੇ, ਤੇ ਪਾਣੀ ਵਿੱਚ ਹੀ ਪੈਦਾ ਹੋਇਆ ਡੱਡੂ ਬਹੁਤਾ ਜੀਵਨ ਪਾਣੀ ਵਿੱਚ ਹੀ ਗੁਜ਼ਾਰ ਦਿੱਤਾ ਤੇ ਆਖਰੀ ਸਮੇਂ ਪਾਣੀ ਦੇ ਵਿੱਚ ਹੀ ਸਮਾ ਗਿਆ, ਫਿਰ ਤੇ ਮੁਕਤ ਹੋ ਜਾਣਾ ਚਾਹੀਦਾ ਸੀ। ਇਸੇ ਤਰ੍ਹਾਂ ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ। ਵੀ ਜੇ ਅੰਦਰ ਮੈਲ ਹੈ, ਨਹਾਉਂਦਾ ਤੀਰਥਾਂ ਤੇ ਫਿਰਦਾ, ਫਿਰ ਇਹ ਮਤ ਸੋਚਣਾ ਵੀ ਤੀਰਥਾਂ ਤੇ ਨਹਾ ਕੇ ਸਵਰਗਾਂ ਵਿੱਚ ਚਲੇ ਜਾਵੇਗਾ। ਲੋਕ ਪਤੀਣੇ ਕਛੂ ਨਾ ਹੋਵੈ ਨਾਹੀ RAM ਅਯਾਨਾ। ਹਾਂ, ਲੋਕਾਂ ਨੂੰ ਪਤਿਆ ਸਕਦਾ ਹੈ, ਲੋਕਾਂ ਦੇ ਸਨਮੁਖ ਚੰਗਾ ਬਣ ਸਕਦਾ, ਪਰ ਰੱਬ ਇੰਨਾ ਇਆਣਾ ਨਹੀਂ ਹੈ, ਰੱਬ ਇੰਨਾ ਮੂਰਖ ਨਹੀਂ ਹੈ, ਉਹ ਅਣਜਾਣ ਨਹੀਂ ਹੈ। ਉਹ ਚੰਗੀ ਤਰ੍ਹਾਂ ਜਾਣਦਾ ਵੀ ਇਹਦੇ ਅੰਦਰ ਕੀ ਹੈ ਤੇ ਇਹ ਬਾਹਰੋਂ ਕੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿ ਰਹੇ ਨੇ, ਭਾਈ ਜਿਹੜਾ ਕਰਮ ਕਰਨ ਆਇਆ ਨਾ, ਉਹ ਕਰਮ ਕਰ, ਕਿਉਂਕਿ ਸਮਾਂ ਬੀਤਦਾ ਜਾ ਰਿਹਾ। ਆਪਾਂ ਬਾਜ਼ਾਰ ਵਿੱਚ ਵੀ ਕੋਈ ਸੌਦਾ ਖਰੀਦਣ ਜਾਈਏ ਤੇ ਇਹ ਗੱਲ ਦਾ ਧਿਆਨ ਰੱਖਨੇ ਆ ਵੀ ਦਿਹਾੜੀ ਬੀਤਦੀ ਜਾ ਰਹੀ ਹੈ, ਸਮਾਂ ਬੀਤਦਾ ਜਾਂਦਾ, ਜੋ ਲੈਣ ਆਏ ਸੀ ਅਜੇ ਤੱਕ ਲਿਆ ਨਹੀਂ, ਤੇ ਇੱਥੇ ਲੈਣ ਆਏ ਹਾਂ, ਈਹਾਂ ਖਾਟ ਚਲੋ ਹਰ ਲਾਹਾ, ਇੱਥੇ ਪ੍ਰਾਪਤ ਕਰਨੇ ਆਏ ਹਾਂ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਤੇ ਪਾਤਸ਼ਾਹ ਨੇ ਸਮਝਾਇਆ, ਕਹਿਣ ਲੱਗੇ ਚੇਤਨਾ ਹੈ ਤਉ ਚੇਤ ਲੈ, ਵੀ ਹੁਣ ਤੇਰੇ ਹੱਥ ਵਿੱਚ ਹੈ, ਜੇ ਤੇ ਚੇਤੇ ਕਰਨਾ ਤੇ ਹੁਣ ਛੇਤੀ ਕਰ। ਤੇ ਚਲੋ ਜਿਹਨੇ ਕਹਿ ਦਿੱਤਾ ਵੀ ਮੈਂ ਤੇ ਕਰਨਾ ਹੀ ਨਹੀਂ, ਮੈਨੂੰ ਤੇ ਕੋਈ ਰੱਬ ਦੀ ਲੋੜ ਨਹੀਂ, ਉਹਦੀ ਗੱਲ ਨਹੀਂ ਹੈ। ਜਿਹੜਾ ਜਗਿਆਸੂ ਹੈ, ਜਿਹੜਾ ਯਾਦ ਕਰਨਾ ਚਾਹੁੰਦਾ, ਜਿਹੜਾ ਧਰਮ ਦੀ ਦੁਨੀਆ ਵਿੱਚ ਆਪਣੇ ਆਪ ਨੂੰ ਪ੍ਰਵਾਨ ਕਰਾਉਣਾ ਚਾਹੁੰਦਾ, ਉਹਨੂੰ ਪਾਤਸ਼ਾਹ ਕਹਿ ਰਹੇ ਨੇ, ਭਾਈ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ। ਚਾਹੇ ਨਿਸ ਹੋਵੇ, ਰਾਤ ਹੋਵੇ, ਚਾਹੇ ਦਿਨ ਹੋਵੇ, ਜੇ ਉਹਨੂੰ ਚੇਤੇ ਕਰਨਾ ਤੇ ਦੇਰ ਨਾ ਕਰੀ, ਕਿਉਂਕਿ ਛਿਨ ਛਿਨ ਔਦ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਜਿਵੇਂ ਤਿੜਕੇ ਹੋਏ ਘੜੇ ਦੇ ਵਿੱਚੋਂ ਪਾਣੀ ਬੂੰਦ ਬੂੰਦ ਕਰਕੇ ਸਿੰਮ ਜਾਂਦਾ ਤੇ ਉਦੋਂ ਪਤਾ ਲੱਗਦਾ ਜਦੋਂ ਘੜੇ ਵਿੱਚ ਹੱਥ ਮਾਰੀਏ ਤੇ ਵਿੱਚ ਕੁਝ ਵੀ ਨਹੀਂ, ਫਿਰ ਪਛਤਾਉਣ ਤੋਂ ਬਿਨਾਂ ਕੋਈ ਵੀ ਚੀਜ਼ ਸਾਡੇ ਪੱਲੇ ਬਚਦੀ ਨਹੀਂ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਖਦੇ ਨੇ ਵੀ ਅੱਜ ਸਮਝਾ ਰਹੇ ਹਾਂ, ਪਰ ਅੱਜ ਆਪਾਂ ਉਹ ਕਾਰਜ ਕਰ ਨਹੀਂ ਰਹੇ ਜਿਹੜਾ ਗੁਰੂ ਆਖਦਾ। ਜਦੋਂ ਸਮਾਂ ਬੀਤ ਗਿਆ ਫਿਰ ਆਪਾਂ ਪਛਤਾਉਣਾ, ਪਰ ਪਾਤਸ਼ਾਹ ਕਹਿਣ ਲੱਗੇ ਜਦੋਂ ਸਮਾਂ ਲੰਘ ਜਾਵੇ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਵੱਤਰ ਚਲਾ ਜਾਵੇ, ਰੁੱਤ ਚਲੀ ਜਾਵੇ ਤੇ ਕਿਸਾਨ ਭਾਵੇਂ ਜਿੰਨਾ ਮਰਜ਼ੀ ਰੋਂਦਾ ਫਿਰੇ ਵੀ ਮੈਂ ਤੇ ਫਸਲ ਬੀਜਣੀ ਸੀ, ਪਰ ਬਾਣੀ ਨੇ ਆਖਿਆ ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਵੀ ਜੇ ਅੱਜ ਵੱਤਰ ਸੀ, ਅੱਜ ਸਮਾਂ ਸੀ, ਜੇ ਫਸਲ ਦਾ ਬੀਜ ਪਾ ਦਿੰਦਾ ਇਹਨੇ ਪ੍ਰਫੁੱਲਤ ਹੋਣਾ ਸੀ, ਧਨ ਮਿਲਦਾ, ਅਨਾਜ ਮਿਲਦਾ, ਪਰ ਵੱਤਰ ਲੰਘਾ ਦਿੱਤਾ, ਰੁੱਤ ਲੰਘਾ ਦਿੱਤੀ ਤੇ ਹੁਣ ਜਿੰਨਾ ਮਰਜ਼ੀ ਬਹਿ ਕੇ ਬੈਰਾਗ ਕਰ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਆਖਦੇ ਨੇ, ਕਰਨੋ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ। ਕੀ ਕਰਨਾ ਸੀ, RAM ਭਜ ਰਾਮ ਭਜ ਜਨਮ ਸਿਰਾਤ ਹੀ। ਕਹਿਣ ਲੱਗੇ ਕਰਨੋ ਹੁਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਵੀ ਸਮਾਂ ਚਲਾ ਜਾ ਚੁੱਕਾ, ਸਮਾਂ ਬੀਤ ਚੁੱਕਾ, ਹੁਣ ਜਿੰਨਾ ਮਰਜੀ ਰੋ, ਜਿੰਨਾ ਮਰਜੀ ਉਲਾਮੇ ਦੇ, ਜਿੰਨਾ ਮਰਜੀ ਬੈਰਾਗ ਕਰ, ਬੀਤਿਆ ਸਮਾਂ ਕਿਸੇ ਦੇ ਹੱਥ ਵਿੱਚ ਨਾ ਅੱਜ ਤੱਕ ਆਇਆ ਤੇ ਨਾ ਕਿਸੇ ਦੇ ਹੱਥ ਵਿੱਚ ਆਵੇਗਾ। ਅੱਗੇ ਪਾਤਸ਼ਾਹ ਕਹਿ ਰਹੇ ਨੇ, ਕਹੋ ਕਹਾਂ ਬਾਰ ਬਾਰ। ਹੁਣ ਆਪਾਂ ਕਈ ਵਾਰ ਜੇ ਬੱਚੇ ਨੂੰ ਕੋਈ ਗੱਲ ਸਮਝਾਈਏ ਨਾ ਤੇ ਉਹ ਨਾ ਸਮਝੇ, ਆਪਾਂ ਕਹਿ ਦਿੰਨੇ ਆ ਵੀ ਹੁਣ ਤੈਨੂੰ ਮੈਂ ਬਾਰ-ਬਾਰ ਕੀ ਆਖਾਂ। ਇੱਥੇ ਪਾਤਸ਼ਾਹ ਕਹਿ ਰਹੇ ਨੇ ਤੈਨੂੰ ਕਈ ਵਾਰ ਆਖਿਆ। ਕੁੱਲ 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦੇ। ਤਕਰੀਬਨ 54 ਸ਼ਬਦਾਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਹਰ ਸ਼ਬਦ ਵਿੱਚ ਪਾਤਸ਼ਾਹ ਨੇ ਕਿਹਾ ਭਾਈ ਸਮਾਂ ਬੀਤਦਾ ਜਾਂਦਾ ਈ। ਹਰ ਸਮੇਂ ਦੇ ਸ਼ਬਦ ਵਿੱਚ ਪਾਤਸ਼ਾਹ ਨੇ ਕਿਹਾ ਭਾਈ ਮਾਇਆ ਦਾ ਮੋਹ ਛੱਡ ਦੇ। ਹਰ ਸ਼ਬਦ ਵਿੱਚ ਕਿਹਾ ਵੀ ਜਿਨ੍ਹਾਂ ਨਾਲ ਪ੍ਰੇਮ ਪਾ ਕੇ ਬੈਠਾ ਇਹਨਾਂ ਨੇ ਨਾਲ ਨਿਭਣਾ ਨਹੀਂ। ਪਰ ਜੇ ਅਜੇ ਤੱਕ ਵੀ ਆਪਾਂ ਸਮਝੇ ਨਹੀਂ ਤੇ ਪਾਤਸ਼ਾਹ ਕਹਿਣ ਲੱਗੇ ਕਹੋ ਕਹਾਂ ਬਾਰ-ਬਾਰ, ਮੈਂ ਬਾਰ-ਬਾਰ ਤੈਨੂੰ ਇੱਕ ਹੀ ਗੱਲ ਕੀ ਸਮਝਾਵਾਂ, ਸਮਝਤ ਨਹਿ ਕਿਉ ਗਵਾਰ। ਹੁਣ ਜੇ ਇੱਕ ਵਾਰ ਕਿਸੇ ਨੂੰ ਕਹੀਏ, ਦੋ ਵਾਰ ਕਹੀਏ ਤੇ ਉਹ ਸਮਝ ਜਾਵੇ, ਭਾਵੇਂ ਪਹਿਲਾਂ ਗਲਤੀ ਵੀ ਕੀਤੀ ਹੈ ਪਰ ਗਲਤੀ ਮੰਨ ਲਵੇ, ਆਪਾਂ ਕਵਾਂਗੇ ਵੀ ਚਲੋ ਭੁੱਲ ਤੇ ਕੀਤੀ ਸੀ ਪਰ ਸਿਆਣਾ ਨਿਕਲਿਆ, ਅੱਗੇ ਵਾਸਤੇ ਸੁਧਰ ਗਿਆ।
ਪਰ ਜਿਹਨੂੰ ਬਾਰ-ਬਾਰ ਕਹੀਏ ਤੇ ਉਹ ਬਾਰ-ਬਾਰ ਗਲਤੀ ਦੁਹਰਾਵੇ, ਫਿਰ ਉਹਨੂੰ ਕਿਹਾ ਜਾਂਦਾ ਇਹ ਮੂਰਖ ਹੈ, ਇਹ ਗਵਾਰ ਹੈ, ਇਹ ਜਾਣ ਬੁੱਝ ਕੇ ਸਮਝਣਾ ਚਾਹੁੰਦਾ ਹੀ ਨਹੀਂ। ਤੇ ਪਾਤਸ਼ਾਹ ਕਹਿਣ ਲੱਗੇ, ਮੈਂ ਤੈਨੂੰ ਬਾਰ-ਬਾਰ ਆਖਦਾ, ਪਰ ਸਮਝਤ ਨਹਿ ਕਿਉ ਗਵਾਰ। ਹੇ ਮੂਰਖ ਮਨ, ਤੂੰ ਬਾਰ-ਬਾਰ ਕਹਿਣ ਤੇ ਵੀ ਸਮਝਦਾ ਨਹੀਂ, ਹੁਣ ਤੈਨੂੰ ਮੈਂ ਕਿੰਨੀ ਕੁ ਵਾਰ ਆਖਾਂ। ਬਿਨਸਤ ਨਹਿ ਲੱਗੈ ਬਾਰ ਓਰੇ ਸਮ ਗਾਤ ਹੈ। ਕਿਉਂਕਿ ਮਨੁੱਖ ਨੂੰ ਲੱਗਦਾ ਵੀ ਜ਼ਿੰਦਗੀ ਮੇਰੀ ਬੀਤਣੀ ਨਹੀਂ, ਭਾਵੇਂ ਮੇਰੇ ਵੇਖਦੇ ਵੇਖਦੇ ਆਲੇ ਦੁਆਲੇ ਵਿੱਚੋਂ ਕਿੰਨੇ ਮਨੁੱਖ ਚਲੇ ਗਏ, ਕਿੰਨੇ ਜੀਵ ਜੰਤੂ ਚਲੇ ਗਏ, ਕਿੰਨੀ ਬਨਸਪਤੀ ਪਹਿਲਾਂ ਸੀ ਅੱਜ ਨਹੀਂ, ਪਰ ਮਨੁੱਖ ਨੂੰ ਲੱਗਦਾ ਵੀ ਭਾਈ ਮੈਂ ਤੇ ਥਿਰ ਰਹਿਣ ਵਾਲਾ, ਮੈਂ ਕਿਤੇ ਜਾਣ ਵਾਲਾ ਨਹੀਂ। ਪਰ ਪਤਾ ਕਦੋਂ ਲੱਗਦਾ? ਕਹੋ ਕਬੀਰ ਸੋਈ ਨਰ ਜਾਗੈ ਜਮ ਕਾ ਡੰਡ ਮੂੰਡ ਮੈਂ ਲਾਗੈ। ਜਦੋਂ ਸਿਰ ਤੇ ਜਮ ਦਾ ਡੰਡਾ, ਕਾਲ ਦਾ ਡੰਡਾ, ਮੌਤ ਦਾ ਡੰਡਾ ਵੱਜਦਾ ਤੇ ਫਿਰ ਇੱਕਦਮ ਇਹ ਉੱਠਦਾ ਵੀ ਭਾਈ ਸਮਾਂ ਤੇ ਬੀਤ ਚੁੱਕਾ। ਇਸੇ ਤਰ੍ਹਾਂ ਪਾਤਸ਼ਾਹ ਕਹਿ ਰਹੇ ਨੇ, ਤੇਰੀ ਜ਼ਿੰਦਗੀ ਇੱਕ ਔਰੇ ਦੀ ਤਰ੍ਹਾਂ ਹੈ। ਔਰੇ ਦਾ ਭਾਵ ਹੁੰਦਾ ਗੜਾ। ਗੜੇ ਨੂੰ ਕੋਈ ਔਲਾ ਵੀ ਕਹਿੰਦਾ, ਔਰੇ ਕਰਕੇ ਵੀ ਸੰਬੋਧਨ ਕਰਦੇ ਨੇ। ਜਦੋਂ ਬਰਸਾਤ ਪਵੇ, ਨਾਲ ਗੜੇਮਾਰੀ ਹੋਵੇ, ਆਪਾਂ ਵੇਖਦੇ ਹਾਂ ਵੀ ਬਰਫ਼ ਦੇ ਛੋਟੇ-ਛੋਟੇ ਟੁਕੜੇ ਪਾਣੀ ਦੀ ਬੂੰਦ ਜਿੱਡੇ ਜਾਂ ਇਹਦੇ ਤੋਂ ਵੱਡੇ, ਉਹ ਜ਼ਮੀਨ ਤੇ ਡਿੱਗਣਗੇ, ਠੰਡ ਵੀ ਕਰਨਗੇ, ਖੜਾਕ ਵੀ ਕਰਨਗੇ। ਤੇ ਆਪਾਂ ਕਈ ਵਾਰ ਜਦੋਂ ਬਹੁਤੀ ਗੜੇਮਾਰੀ ਹੋਵੇ ਤੇ ਕਿਹਾ ਜਾਂਦਾ ਵੀ ਬਾਹਰ ਤੇ ਬਰਫ਼ ਡਿੱਗ ਗਈ ਹੈ, ਪਰ ਪਾਤਸ਼ਾਹ ਕਿਰਪਾ ਕਰਦੇ ਨੇ, ਉਹ ਗੜੇ ਜਿਹੜੇ ਜ਼ਮੀਨ ਤੇ ਡਿੱਗੇ ਵਰਖਾ ਦੇ ਰੂਪ ਵਿੱਚ, ਉਹ ਸਾਡੇ ਵੇਖਦਿਆਂ ਵੇਖਦਿਆਂ ਬਰਫ਼ ਤੋਂ ਪਾਣੀ ਬਣੇ ਤੇ ਪਾਣੀ ਵੀ ਸੁੱਕ ਗਿਆ। ਇਸੇ ਤਰ੍ਹਾਂ ਮਨੁੱਖ ਦੀ ਜ਼ਿੰਦਗੀ ਹੈ ਜਿਹਨੂੰ ਸਦਾ ਵਾਸਤੇ ਸਦੀਵੀਂ ਕਰਕੇ ਮੰਨ ਕੇ ਬੈਠਾ। ਕਹਿਣ ਲੱਗੇ ਕਿ ਭਾਵੇਂ ਤੂੰ ਪਾਣੀ ਦਾ ਬੁਲਬੁਲਾ ਸਮਝ ਲੈ, ਭਾਵੇਂ ਤੂੰ ਬਰਫ਼ ਦਾ ਬਣਿਆ ਹੋਇਆ ਗੜਾ ਸਮਝ ਲੈ, ਭਾਵੇਂ ਤੂੰ ਰਾਤ ਦੇ ਸੁਪਨੇ ਵਰਗਾ ਸਮਝ ਲੈ, ਫੁੱਲਾਂ ਦੀ ਬਗੀਚੀ ਵਰਗਾ ਸਮਝ, ਤੇ ਚਾਹੇ ਰਾਤ ਦੇ ਪ੍ਰਾਹੁਣਿਆਂ ਵਰਗਾ ਮੰਨ ਲੈ, ਇਹ ਸਮਾਂ ਥਿਰ ਰਹਿਣ ਵਾਲਾ ਨਹੀਂ। ਜਿੰਨੇ ਸੰਸਾਰ ਵਿੱਚ ਆਏ ਸੀ ਆਪੋ ਆਪਣੇ ਸਮੇਂ ਦੇ ਨਾਲ ਚਲੇ ਗਏ, ਕਿਉਂਕਿ ਆਪੇ ਹੀ ਕਰਨਾ ਕੀਓ ਕਲ ਆਪੇ ਹੀ ਤੈ ਧਾਰੀਐ, ਦੇਖੈ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ, ਜੋ ਆਇਆ ਸੋ ਚੱਲਸੀ ਸਭ ਕੋਈ ਆਈ ਵਾਰੀਐ। ਹੁਣ ਕਿਸਾਨ ਫਸਲ ਬੀਜਦਾ, ਇਹ ਕਿਸਾਨ ਦੀ ਮਰਜ਼ੀ ਹੈ ਵੀ ਫਸਲ ਨੂੰ ਕੱਚਿਆਂ ਵੱਢਣਾ ਕਿ ਪੱਕਿਆਂ ਵੱਢਣਾ। ਆਪਾਂ ਕਹਿ ਦਈਏ ਵੀ ਮੇਰੀ ਤੇ ਉਮਰ ਅਜੇ ਜਵਾਨੀ ਵਾਲੀ ਹੈ, ਆਪਾਂ ਦਾਅਵਾ ਕਰੀਏ ਵੀ ਅਜੇ ਤੇ ਕੋਈ ਬਚਪਨ ਵਿੱਚ ਹੈ ਤੇ ਇਹਨੇ ਤੇ 70 ਸਾਲ ਜੀਣਾ, ਇਹਨੇ 100 ਸਾਲ ਜੀਣਾ। ਪਾਤਸ਼ਾਹ ਕਿਰਪਾ ਕਰਦੇ ਨੇ, ਜਿਉਂ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਵਾਢ ਪਰਾਨੀ, ਇਹ ਉਹਦੀ ਆਪਣੀ ਮਰਜ਼ੀ ਹੈ ਭਾਈ ਕੱਚੀ ਵੱਢ ਲਵੇ। ਕੋਈ ਕੱਚੀ ਫਸਲ ਵੱਢਦਾ ਹੋਵੇ, ਆਪਾਂ ਕਹੀਏ ਵੀ ਕਿਉਂ ਵੱਢਦਾ, ਤੇ ਉਹ ਜਵਾਬ ਦੇਵੇਗਾ ਵੀ ਮੇਰੀ ਜ਼ਮੀਨ ਮੈਂ ਬੀਜ ਪਾਇਆ, ਮੈਂ ਸਾਂਭੀ ਹੈ, ਮੇਰੀ ਮਰਜ਼ੀ ਹੈ ਮੈਂ ਕੱਚੀ ਵੱਢਾਂ ਜਾਂ ਫਿਰ ਪੱਕੀ ਵੱਢ ਲਵਾਂ। ਇਸੇ ਤਰ੍ਹਾਂ ਸਤਿਗੁਰੂ ਕਿਰਪਾ ਕਰਦੇ ਨੇ, ਆਪਾਂ ਸਾਰੇ ਰੱਬ ਦੀ ਪੈਦਾ ਕੀਤੀ ਇੱਕ ਫਸਲ ਦੀ ਤਰ੍ਹਾਂ, ਇਹ ਉਹਦਾ ਹੁਕਮ ਹੈ ਬਚਪਨ ਵਿੱਚ ਲੈ ਜਾਵੇ, ਜਵਾਨੀ ਵਿੱਚ ਲੈ ਜਾਵੇ, ਤੇ ਭਾਵੇਂ ਬੁਢੇਪੇ ਵਿੱਚ ਵੀ ਨਾ ਖੜੇ, ਬੜਾ ਸਮਾਂ ਬੈੱਡ ਤੇ ਕੋਈ ਰਿੜਕਦਾ ਰਵੇ, ਪਰ ਪਾਤਸ਼ਾਹ ਆਖਦੇ ਨੇ ਇਹ ਗੱਲ ਯਾਦ ਰੱਖ, ਭਰੋਸਾ ਇੱਕ ਪਲ ਦਾ ਵੀ ਨਹੀਂ, ਭਰੋਸਾ ਅੱਖ ਦੇ ਫੋਰ ਦਾ ਵੀ ਨਹੀਂ। ਜਦੋਂ ਉਹਦਾ ਹੁਕਮ ਹੋਇਆ ਦੁਨੀਆ ਦੀ ਕੋਈ ਤਾਕਤ ਤੈਨੂੰ ਬਚਾਉਣ ਵਾਲੀ ਨਹੀਂ, ਕਿਉਂਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਕੋਈ ਜਨਮ ਦਾ ਦੇਵਤਾ ਆਖਦਾ, ਕੋਈ ਮੌਤ ਦਾ ਦੇਵਤਾ ਆਖਦਾ, ਜਿਨ੍ਹਾਂ ਦੀ ਪੂਜਾ ਕੀਤੀ ਜਾਂਦੀ ਸੀ ਵੀ ਇਹ ਦੇਵਤੇ ਨੇ ਮੌਤ ਦੇਣ ਵਾਲੇ, ਇਹ ਦੇਵਤਾ ਜਨਮ ਦੇਣ ਵਾਲਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਦੋਂ ਆਪਾਂ ਬਚਨ ਅਕਾਲ ਉਸਤਤ ਬਾਣੀ ਵਿੱਚ ਪੜਾਂਗੇ, ਉਹਨਾਂ ਨੇ ਆਖਿਆ ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਤੂੰ ਇੱਕ ਰਾਮਚੰਦਰ ਦੀ ਗੱਲ ਕਰਦਾ, ਇੱਕ ਸ਼ਿਵ ਜੀ ਦੀ ਗੱਲ ਕਰਦਾ, ਕਈ ਆਏ ਸੰਸਾਰ ਵਿੱਚ ਤੇ ਕਈ ਚਲੇ ਗਏ। ਇਸੇ ਤਰ੍ਹਾਂ ਇਹ ਯਾਦ ਰੱਖ, ਜੇ ਉਹ ਚਲੇ ਗਏ ਤੇ ਰਹਿਣਾ ਸੰਸਾਰ ਦੇ ਵਿੱਚ ਤੂੰ ਵੀ ਨਹੀਂ। ਇਸ ਕਰਕੇ RAM ਭਜ ਰਾਮ ਭਜ ਜਨਮ ਸਿਰਾਤ ਹੈ, ਕਹੋ ਕਹਾਂ ਬਾਰ ਬਾਰ, ਸਮਝਤ ਨਹਿ ਕਿਉ ਗਵਾਰ, ਬਿਨਸਤ ਨਹਿ ਲੱਗੈ ਬਾਰ, ਓਰੇ ਸਮ ਗਾਤ ਹੈ। ਰੇਤ ਦਾ ਕੋਈ ਘਰ ਬਣਾ ਲਵੇ, ਬੱਚੇ ਸਮੁੰਦਰ ਦੇ ਕਿਨਾਰੇ ਤੇ ਬੈਠ ਕੇ ਕੋਈ ਪੈਰ ਵਿੱਚ ਰੱਖ ਕੇ ਛੋਟਾ ਜਿਹਾ ਘਰ ਬਣਾ ਲੈਂਦਾ ਤੇ ਬੜੀਆਂ ਖੇਡਾਂ ਕਰਦਾ ਵੀ ਮੈਂ ਇਹ ਘਰ ਬਣਾਇਆ, ਇੱਥੇ ਤੇ ਮੈਂ ਰਹਿਣਾ, ਪਰ ਪਾਣੀ ਦੀ ਇੱਕ ਛੱਲ ਆਵੇ ਤੇ ਬਣੇ ਹੋਏ ਘਰਾਂ ਨੂੰ ਤਬਾਹ ਕਰ ਦਿਆ ਕਰਦੀ ਹੈ। ਰੇਤ ਦੀਆਂ ਕੰਧਾਂ ਕਦੇ ਟਿਕਿਆ ਨਹੀਂ ਕਰਦੀਆਂ। ਇਸੇ ਤਰ੍ਹਾਂ ਪਾਤਸ਼ਾਹ ਨੇ ਆਖਿਆ, ਜਗ ਰਚਨਾ ਸਭ ਝੂਠ ਹੈ, ਜਾਨ ਲੇਹੋ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਕਿਹਾ ਜਾਂਦਾ ਰੇਤ ਨੂੰ, ਕਹਿਣ ਲੱਗੇ ਜਿਵੇਂ ਰੇਤ ਦੀ ਬਣੀ ਹੋਈ ਕੰਧ, ਜਿਵੇਂ ਰਾਤ ਦੀ ਨੀਂਦ ਵਿੱਚ ਆਇਆ ਹੋਇਆ ਸੁਪਨਾ, ਜਿਵੇਂ ਬਗੀਚੀ ਵਿੱਚ ਖਿੜੇ ਹੋਏ ਫੁੱਲ, ਜਿਵੇਂ ਪਾਣੀ ਤੇ ਪੈਦਾ ਹੋਇਆ ਬੁਲਬੁਲਾ, ਇਹ ਸਦਾ ਰਹਿਣ ਵਾਲੇ ਨਹੀਂ, ਇਹ ਵਕਤੀ ਤੌਰ ਤੇ ਨੇ, ਇਹ ਘੜੀ ਦੋ ਘੜੀ, ਪਲ ਦੋ ਪਲ ਦੇ ਮਹਿਮਾਨ ਨੇ। ਇਸੇ ਤਰ੍ਹਾਂ ਤੇਰਾ ਜੀਵਨ ਹੈ, ਬਿਨਸਤ ਨਹਿ ਲੱਗੈ ਬਾਰ, ਓਰੇ ਸਮ ਗਾਤ ਹੈ, ਪਾਣੀ ਦੇ ਗੜੇ ਦੇ ਵਾਂਗ ਪਿਘਲ ਜਾਵੇਂਗਾ, ਜ਼ਮੀਨ ਦੇ ਵਿੱਚ ਸਮਾ ਜਾਵੇਂਗਾ। ਅੱਗੇ ਕਿਰਪਾ ਕੀਤੀ, ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੈ। ਕਹਿਣ ਲੱਗੇ ਜਿੰਨੇ ਵੀ ਭਰਮ ਤੇਰੇ ਮਨ ਵਿੱਚ ਨੇ ਨਾ, ਜਿੰਨੀਆਂ ਵੀ ਭਟਕਣਾਵਾਂ ਤੇਰੇ ਮਨ ਵਿੱਚ ਨੇ, ਉਹਨਾਂ ਸਾਰੀਆਂ ਭਟਕਣਾ ਦਾ ਤੂੰ ਤਿਆਗ ਕਰ, ਕਿਉਂਕਿ ਮਨੁੱਖ ਦੇ ਮਨ ਦੀ ਭਟਕਣਾ ਹੈ ਜਿਹੜੀ ਇਹਨੂੰ ਰੱਬ ਦੇ ਨਾਲ ਮਿਲਣ ਨਹੀਂ ਦਿੰਦੀ। ਇਹ ਯਾਦ ਰੱਖਣਾ, ਜਦੋਂ ਤੱਕ ਭਟਕਣਾ ਹੋਵੇ ਸੋਨਾ ਕਦੇ ਵੀ ਟਿਕਦਾ ਨਹੀਂ, ਜਦੋਂ ਭਟਕਣਾ ਮੁੱਕ ਜਾਵੇ ਤੇ ਕੁਠਾਲੀ ਦੇ ਵਿੱਚ ਟਿਕ ਜਾਂਦਾ। ਪਾਤਸ਼ਾਹ ਕਹਿਣ ਲੱਗੇ, ਜੇ ਟਿਕਣਾ ਚਾਹੁੰਦਾ ਨਾ, ਆਪਾਂ ਆਖਦੇ ਹਾਂ ਜੀ ਮੇਰਾ ਤੇ ਮਨ ਨਹੀਂ ਟਿਕਦਾ, ਮੈਂ ਬਾਣੀ ਪੜ੍ਹਨ ਬੈਠਾ, ਮੈਂ ਨਾਮ ਜਪਣ ਬੈਠਾ ਤੇ ਮਨ ਟਿਕਦਾ ਨਹੀਂ। ਪਾਤਸ਼ਾਹ ਕਹਿਣ ਲੱਗੇ, ਪਹਿਲਾਂ ਮਨ ਦੇ ਅੰਦਰੋਂ ਭਰਮਾਂ ਤੇ ਭਟਕਣਾਵਾਂ ਦਾ ਨਾਸ਼ ਕਰ। ਇਹ ਟਿਕਦਾ ਤਾਂ ਨਹੀਂ ਕਿਉਂਕਿ ਤੇਰੀ ਆਸ ਹੀ ਬੜੇ ਥਾਵਾਂ ਤੇ ਹੈ। ਤੂੰ ਤੇ ਆਖਦਾ ਵੀ ਜੇ ਇੱਥੋਂ ਗੱਲ ਨਾ ਬਣੀ ਤੇ ਸਿਆਣੇ ਕੋਲੋਂ ਧਾਗਾ ਲੈਣਾ। ਤੂੰ ਤੇ ਆਖਦਾ ਵੀ ਪਾਠ ਭਾਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦਾ ਕਰਾਉਣਾ, ਪਰ ਮੈਂ ਸਾਹਾ ਕਿਸੇ ਸਿਆਣੇ ਕੋਲੋਂ ਜਾ ਕੇ ਕਢਾਉਣਾ। ਭਟਕਣਾ ਤੇ ਇੱਥੋਂ ਤੱਕ ਹੈ ਵੀ ਮੈਂ ਵਰਤ ਰੱਖਾਂਗਾ, ਉਮਰ ਲੰਮੀ ਹੋ ਜਾਵੇਗੀ। ਕਹਿਣ ਦਾ ਭਾਵ ਸ਼ਰਨ ਕਿਸੇ ਹੋਰ ਦੀ ਤੇ ਭਰੋਸਾ ਕਿਸੇ ਹੋਰ ਦਾ। ਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਨੂੰ ਆਪਾਂ ਮੰਨਿਆ ਨਾ, ਉਹਦੀ ਵਿਚਾਰ ਨੂੰ ਸਮਝਣ ਦਾ ਯਤਨ ਨਾ ਕੀਤਾ ਤੇ ਸਰੀਰ ਤੌਰ ਤੇ ਮੱਥਾ ਟੇਕ ਲਿਆ। ਪਾਤਸ਼ਾਹ ਕਿਰਪਾ ਕਰਦੇ ਨੇ, ਜਿਵੇਂ ਬਾਹਰੀ ਰੂਪ ਵਿੱਚ ਇਕੱਲਾ ਇਸ਼ਨਾਨ ਉਹ ਸਰੀਰ ਦੀ ਮੈਲ ਤੇ ਦੂਰ ਕਰ ਸਕਦਾ ਪਰ ਮਨ ਦੀ ਨਹੀਂ। ਇਸੇ ਤਰ੍ਹਾਂ ਬਾਹਰੀ ਰੂਪ ਵਿੱਚ ਮੱਥਾ ਟੇਕਣਾ ਮੁਬਾਰਕ ਹੈ, ਪਰ ਉਹ ਸਰੀਰਕ ਤੌਰ ਤੇ ਇੱਕ ਸਨਮਾਨ ਹੈ। ਪਰ ਜੇ ਚਾਹੁੰਦਾ ਵੀ ਮਨ ਵੀ ਟਿਕ ਜਾਵੇ, ਫਿਰ ਆਪਣੇ ਮਨ ਦੀਆਂ ਭਟਕਣਾਵਾਂ ਨੂੰ ਮੁਕਾ ਕੇ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਨਮੁਖ ਜਾ ਕੇ ਸਿਰ ਵੀ ਭੇਟ ਕਰਿਆ ਕਰ। ਇਸ ਕਰਕੇ ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੇ, ਅੰਤ ਬਾਰ ਸੰਗ ਤੇਰਾ ਇਹ ਹੈ ਏਕ ਜਾਤ ਹੈ। ਹੁਣ ਸਾਡਾ ਸਵਾਲ ਹੁੰਦਾ ਵੀ ਮਨੁੱਖ ਜਦੋਂ ਸੰਸਾਰ ਤੋਂ ਜਾਂਦਾ, ਖਾਲੀ ਹੱਥ ਜਾਂਦਾ, ਇਹ ਕੀ ਲੈ ਕੇ ਗਿਆ, ਕੀ ਲੈ ਕੇ ਆਇਆ ਸੀ? ਤੇ ਪੜ੍ਹਦੇ ਹਾਂ ਨਾਂਗੈ ਆਵਨ ਨਾਂਗੇ ਜਾਣਾ। ਜੇ ਕੋਈ ਇਹ ਸਵਾਲ ਕਰੇ ਵੀ ਨਾਲ ਕੁਝ ਜਾਂਦਾ, ਨਾਲ ਕੀ ਜਾਵੇਗਾ, ਕੀ ਲੈ ਕੇ ਜਾਣਾ? ਤੇ ਪਾਤਸ਼ਾਹ ਨੇ ਜਵਾਬ ਦਿੱਤਾ, ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੈ, ਜਿਹੜਾ ਜਪਿਆ ਹੋਇਆ ਨਾਮ ਹੈ, ਅੰਤ ਬਾਰ ਸੰਗ ਤੇਰਾ ਇਹ ਹੈ ਏਕ ਜਾਤ ਹੈ, ਇੱਕ ਨਾਮ ਤੋਂ ਬਿਨਾਂ ਤੇਰੇ ਨਾਲ ਕਿਸੇ ਨੇ ਵੀ ਜਾਣਾ ਨਹੀਂ। ਤੇ ਆਖਰੀ ਬੰਦ ਵਿੱਚ ਪਾਤਸ਼ਾਹ ਨੇ ਆਖਿਆ, ਵਿਖਿਆ ਬਿਖ ਜਿਉ ਵਿਸਾਰ, ਮਾਇਆ ਦੀ ਜ਼ਹਿਰ ਨੂੰ ਵਿਸਾਰ ਦੇ, ਪ੍ਰਭ ਕੋ ਜਸ ਹੀਏ ਧਾਰ। ਹੁਣ ਮਾਇਆ ਨੂੰ ਵਿਸਾਰਨ ਦੀ ਗੱਲ ਨਹੀਂ ਹੈ। ਜ਼ਹਿਰ ਇੱਕ ਡਾਕਟਰ ਦੇ ਕੋਲ ਵੀ ਹੈ, ਉਹਨੇ ਦਵਾਈਆਂ ਦੇ ਵਿੱਚ ਪਾਈ ਹੈ, ਤੇ ਆਪਾਂ ਕਹਿੰਦੇ ਹਾਂ ਵੀ ਜੇ ਸੱਪ ਲੜ ਜਾਵੇ ਤੇ ਜ਼ਹਿਰ ਨੂੰ ਜ਼ਹਿਰ ਹੀ ਕੱਟਦਾ।
ਜਿਹੜੀ ਦਵਾਈ ਦਿੱਤੀ ਜਾਂਦੀ ਹੈ ਉਹਦੇ ਵਿੱਚ ਵੀ ਜ਼ਹਿਰ ਹੈ, ਪਰ ਉਹਨੂੰ ਵਰਤਣ ਦਾ ਢੰਗ ਤਰੀਕਾ ਡਾਕਟਰ ਦੇ ਕੋਲ ਹੈ। ਹੁਣ ਚਾਕੂ ਇੱਕ ਛੁਰੀ ਚੋਰ ਦੇ ਹੱਥ ਵਿੱਚ ਵੀ ਹੈ ਤੇ ਇੱਕ ਡਾਕਟਰ ਦੇ ਹੱਥ ਵਿੱਚ ਵੀ ਹੈ, ਪਰ ਚੋਰ ਡਾਕੂ ਵਰਤੇਗਾ, ਉਹ ਕਿਸੇ ਨੂੰ ਮਾਰ ਸਕਦਾ ਹੈ, ਕਤਲ ਕਰ ਸਕਦਾ ਹੈ, ਨੁਕਸਾਨ ਕਰਦਾ ਹੈ, ਪਰ ਉਹੀ ਚਾਕੂ ਜਾਂ ਛੁਰੀ ਜੇ ਡਾਕਟਰ ਵਰਤੇ ਤੇ ਉਹ ਨਵਾਂ ਜੀਵਨ ਦੇ ਦਿੰਦਾ ਹੈ। ਇਸੇ ਤਰ੍ਹਾਂ ਮਾਇਆ ਹੋਣੀ ਮੁਬਾਰਕ ਹੈ, ਪਰ ਮਾਇਆ ਦਾ ਹੰਕਾਰ ਸਿਰ ਨੂੰ ਚੜ੍ਹ ਜਾਵੇ, ਇਹ ਜਪ ਤਪ ਨੂੰ ਮਨਫੀ ਕਰਕੇ ਸੁੱਟ ਦਿੰਦੀ ਹੈ। ਪਾਤਸ਼ਾਹ ਕਹਿਣ ਲੱਗੇ, ਮਾਇਆ ਰੱਖ ਪਰ ਇਹਦੀ ਜ਼ਹਿਰ ਨੂੰ ਆਪਣੇ ਕੋਲ ਨਾ ਰੱਖੀਂ। ਬਿਖਿਆ ਬਿਖ ਜਿਉ ਬਿਸਾਦ, ਪ੍ਰਭ ਕੋ ਜਸ ਹੀਏ ਧਾਰ। ਉਹਦਾ ਜਸ, ਉਹਦਾ ਨਾਮ, ਉਹਦੀ ਸਿਫਤੋ ਸਲਾਹ ਉਹ ਆਪਣੇ ਹਿਰਦੇ ਅੰਦਰ ਧਾਰਨ ਕਰ। ਨਾਨਕ ਜਨ ਕਹਿ ਪੁਕਾਰ, ਅਉਸਰ ਬਿਹਾਤ ਹੈ। ਕਹਿਣ ਲੱਗੇ ਨਾਨਕ ਇਹੀ ਤੈਨੂੰ ਪੁਕਾਰ ਪੁਕਾਰ ਕੇ ਆਖ ਰਿਹਾ, ਤੇਰਾ ਸਮਾਂ ਬੀਤਦਾ ਜਾ ਰਿਹਾ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ, ਅਉਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਸਤਿਗੁਰੂ ਕਹਿਣ ਲੱਗੇ ਸਮਾਂ ਬੀਤਦਾ ਜਾਂਦਾ ਈ, ਜ਼ਿੰਦਗੀ ਬੀਤਦੀ ਜਾਂਦੀ ਹੈ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਪਰ ਅਜੇ ਤੂੰ ਗਾਫਲਤਾ ਦੀ ਨੀਂਦ ਵਿੱਚ ਸੁੱਤਾ ਹੋਇਆ, ਅਜੇ ਤੂੰ ਧਿਆਨ ਦਿੰਦਾ ਨਹੀਂ, ਅਜੇ ਸਮਾਂ ਹੈ, ਅਜੇ ਕੁਝ ਵੀ ਵਿਗੜਿਆ ਨਹੀਂ, ਜਿੰਨਾ ਸਮਾਂ ਬਚਿਆ, ਜਿੰਨੀ ਜ਼ਿੰਦਗੀ ਬਚੀ ਹੈ, ਉਹਨੂੰ ਲੇਖੇ ਦੇ ਵਿੱਚ ਲਾ। ਗੁਰੂ ਕਿਰਪਾ ਕਰੇ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਇਹ ਗੁਰੂ ਕਿਰਪਾ ਕਰੇ। ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।